ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਕਿਉਂਕਿ ਦੋ ਤਿੰਨ ਦਿਨ ਤੋਂ ਸਾਡੇ ਘਰੇ ਮੇਰੀ ਸੱਸ ਮਾਂ ਠੀਕ ਨਹੀਂ ਸਨ ਅਤੇ ਉਹ ਪਰਸੋਂ ਚੜ੍ਹਾਈ ਕਰ ਗਏ, ਸੁਰਗਵਾਸ ਹੋ ਗਏ ਅਤੇ ਕੱਲ੍ਹ ਫਿਰ ਉਹਨਾਂ ਦਾ ਸੰਸਕਾਰ ਸੀ, ਤਾਂ ਕਰਕੇ ਅਤੇ ਉਹਨਾਂ ਦੀਆਂ ਤੁਹਾਨੂੰ ਵੀਡੀਓ ਵਿਖਾਈਆਂ, ਤੁਸੀਂ ਵੇਖਿਓ ਵੀ ਸੌ ਸਾਲ ਦੀ ਬਜ਼ੁਰਗ ਮਾਤਾ ਉਹ ਅੱਜ ਤੱਕ ਬਹੁਤ ਵਧੀਆ ਠੀਕ ਸੀ। ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵੀ ਆਪਦੀ ਸੀ, ਕੋਈ ਬਣਾਵਟੀ ਚੀਜ਼ ਨਹੀਂ ਸੀ, ਦੰਦ ਵੀ ਉਹਨਾਂ ਦੇ ਆਪਦੇ ਸਨ ਅਤੇ ਵਧੀਆ ਸਿਹਤ ਸੀ ਅਤੇ ਇਸ ਦੁਨੀਆ ਤੋਂ ਉਹ ਬਹੁਤ ਵਧੀਆ ਜ਼ਿੰਦਗੀ ਗੁਜ਼ਾਰ ਕੇ ਗਏ, ਕਿਉਂਕਿ ਉਹਨਾਂ ਦਾ ਪਰਿਵਾਰ ਬਹੁਤ ਸੁਖੀ ਹੈ। ਉਹਦੇ ਪਿੱਛੇ ਉਹਦੀਆਂ ਚਾਰ ਨੂੰਹਾਂ, ਚਾਰ ਪੁੱਤ, ਦੋ ਉਹਦੀਆਂ ਧੀਆਂ, ਜਵਾਈ, ਬਾਕੀ ਪੋਤੇ ਪੋਤੀਆਂ, ਬਹੁਤ ਵੱਡਾ ਤਗੜਾ ਪਰਿਵਾਰ ਸੀ। ਕਿਉਂਕਿ ਜਿਹੜਾ ਸਾਡੇ ਸਹੁਰਾ ਸਾਹਿਬ ਸਨ, ਉਹ ਦੋ ਭਾਈ ਸਨ, ਉਹਨਾਂ ਦੇ ਵੀ ਦੂਜੇ ਸਾਡੇ ਚਾਚਾ ਜੀ ਦੇ ਵੀ ਤਿੰਨ ਬੱਚੇ ਪੁੱਤ ਹਨ, ਤਿੰਨ ਨੂੰਹਾਂ, ਦੋ ਉਹਨਾਂ ਦੀਆਂ ਬੇਟੀਆਂ, ਦੋ ਉਹਨਾਂ ਦੇ ਜਵਾਈ, ਅੱਗੇ ਉਹਨਾਂ ਦਾ ਪਰਿਵਾਰ। ਇੰਨਾ ਸਾਡੇ ਘਰ ਦਾ ਪਰਿਵਾਰ ਸੀ, ਕਮ ਸੋ ਕਮ ਉਸ ਮਾਤਾ ਦੇ ਸੌ ਜੀਅ ਪਿੱਛੇ ਸੀ, ਘਰ ਦੇ ਘਰ ਦੇ ਪੋਤੀਆਂ, ਪੋਤੇ, ਪੜਪੋਤੇ ਉਹਨਾਂ ਦੇ ਸਨ। ਪਰ ਅੱਜ ਵੀ ਉਹ ਬਹੁਤ ਠੀਕ ਠਾਕ ਆਪਦੀ ਇਸ ਦੁਨੀਆ ਦੀ ਯਾਤਰਾ ਕਰਕੇ ਗਏ ਹਨ। ਪਰ ਫਿਰ ਵੀ ਮਾਪੇ ਤਾਂ ਮਾਪੇ ਹੀ ਹੁੰਦੇ ਹਨ। ਉਹ ਸੱਸ ਅਤੇ ਮਾਂ ਦੋਵੇਂ ਇੱਕ ਬਰੋਬਰ ਹੁੰਦੀਆਂ ਹਨ। ਜੇ ਸ ਮਾਂ ਅੱਗੇ ਤੋਰਦੀ ਹੈ ਤਾਂ ਅੱਗੋਂ ਮਾਂ ਸੱਸ ਮਿਲਦੀ ਹੈ। ਉਹ ਤਾਂ ਇੱਕ ਲੋਕਾਂ ਨੇ ਆਮ ਕਹਾਵਤ ਬਣਾ ਤੀ ਵੀ ਸੱਸ ਠੀਕ ਨਹੀਂ ਹੁੰਦੀ, ਉਹ ਲੜਦੀ ਹੈ, ਪਰ ਨਹੀਂ, ਸੱਸ ਵਰਗਾ ਰਿਸ਼ਤਾ ਭਾਰਾ ਕੋਈ ਨਹੀਂ ਹੈ। ਸੱਸ ਆਪਾਂ ਨੂੰ ਹਰ ਇੱਕ ਚੀਜ਼ ਦਿੰਦੀ ਹੈ। ਮਾਂ ਇੱਕ ਜਨਮ ਦੇ ਕੇ ਧੀ ਨੂੰ ਅੱਗੇ ਤੋਰ ਦਿੰਦੀ ਹੈ, ਪਰ ਜਿਹੜੀ ਸੱਸ ਹੁੰਦੀ ਹੈ ਉਹ ਆਪਦਾ ਘਰ ਬਾਰ, ਆਪ ਆਪਦੀ ਪੀੜ੍ਹੀ ਚੌਂਕੇ ਦੀ ਪਹਿਲਾਂ ਨੂੰਹ ਨੂੰ ਦਿੰਦੀ ਹੈ, ਕਿਉਂਕਿ ਜਦੋਂ ਨਵੀਂ ਨੂੰਹ ਆਉਂਦੀ ਹੈ, ਉਹਨੂੰ ਆਂਹਦੀ, ਲੈ ਪੁੱਤਰ ਤੂੰ ਇੱਥੇ ਬਹਿ ਅਤੇ ਕੰਮ ਕਰ, ਮੈਂ ਬਾਹਰ ਦਾ ਹਵੇਲੀ ਦਾ ਕੰਮ ਕਰਦੀ ਹਾਂ। ਸੱਸ ਉਸ ਦਿਨ ਤੋਂ ਚੌਂਕਾ ਛੱਡ ਕੇ ਅਤੇ ਨੂੰਹ ਨੂੰ ਬਹਾ ਕੇ ਆਪ ਅੱਗੇ ਹੋ ਜਾਂਦੀ ਹੈ। ਪਰ ਉਸ ਸੱਸ ਦਾ ਆਪਾਂ ਦੇਣ ਨਹੀਂ ਦੇ ਸਕਦੇ ਅਤੇ ਉਹ ਇੱਕ ਬਹੁਤ ਚੰਗਾ ਅਤੇ ਪਿਆਰਾ ਰਿਸ਼ਤਾ ਹੁੰਦਾ। ਅਸਲ ਮਾਂ ਨੂੰਹ ਦੀ ਸੱਸ ਹੁੰਦੀ ਹੈ। ਆਂਹਦੇ ਆ, ਮਾਵਾਂ ਲਾਡ ਲਡਾ ਧੀਆਂ ਨੂੰ ਵਿਗਾੜਨ ਨਹੀਂ, ਸੱਸਾਂ ਦੇ ਦੇ ਮੱਤਾਂ ਉਮਰ ਸੁਧਾਰਨ ਨਹੀਂ। ਕਿਉਂਕਿ ਆਪ ਝਿੜਕੇ ਕਿਸੇ ਨੂੰ ਝਿੜਕਣ ਨਹੀਂ ਦਿੰਦੀ ਸੱਸ। ਆਪ ਭਾਵੇਂ ਜੋ ਮਰਜ਼ੀ ਕਹਿ ਲਵੇ, ਪਰ ਜੇ ਕੋਈ ਕਵੇ ਨੂੰਹ ਨੂੰ ਵੀ ਤੇਰੀ ਨੂੰਹ ਇਸ ਤਰ੍ਹਾਂ ਦੀ, ਉਦੋਂ ਸੱਸ ਕਦੀ ਇਹ ਚੀਜ਼ ਆਪਦੇ 'ਤੇ ਸਹਿਣ ਨਹੀਂ ਕਰਦੀ। ਉਦੋਂ ਉਹਨੂੰ ਕਹਿ ਦਿੰਦੀ, ਮੇਰੀ ਨੂੰਹ ਵਰਗਾ ਕੋਈ ਨਹੀਂ, ਜੇ ਮੇਰੀ ਮਾੜੀ ਹੈ, ਚੰਗੀ ਹੈ, ਮੇਰੀ ਤਾਂ ਹੈ ਨਾ। ਸੱਸ ਇਹੋ ਗੱਲ ਹੀ ਕਹਿੰਦੀ ਹੈ, ਆਪ ਨਹੀਂ ਝਿੜਕ ਦਿੰਦੀ, ਦੇ ਲੈਂਦੀ ਹੈ, ਪਰ ਕਿਸੇ ਨੂੰ ਝਿੜਕਣ ਨਹੀਂ ਦਿੰਦੀ। ਅਤੇ ਇਹ ਰਿਸ਼ਤਾ ਬਹੁਤ ਪਿਆਰਾ ਹੁੰਦਾ ਹੈ। ਮੇਰੇ ਵੱਲੋਂ ਬੇਨਤੀ ਹੈ ਵੀ ਅੱਜ ਸਾਡੀ ਸੱਸ ਮਾਂ ਨਹੀਂ ਹੈ, ਚਲੇ ਗਏ ਇਸ ਦੁਨੀਆ ਤੋਂ, ਪਰ ਸਾਨੂੰ ਉਸ ਦਾ ਬਹੁਤ ਹੀ ਜ਼ਿਆਦਾ ਵਿਯੋਗ ਹੈ। ਉਹਨਾਂ ਨੂੰ ਗਾਉਣ ਦਾ ਬਹੁਤ ਸ਼ੌਂਕ ਸੀ। ਉਹ ਮੇਰੇ ਨਾਲ, ਤੁਸੀਂ ਪਹਿਲੀਆਂ ਪਹਿਲੀਆਂ ਮੇਰੀਆਂ ਵੀਡੀਓ ਵੇਖਿਓ, ਅਤੇ ਉਹ ਮਾਤਾ ਮੇਰੇ ਨਾਲ ਪੰਜਾਬੀ ਲੋਕ ਗੀਤ ਗਾਇਆ ਕਰਦੇ ਸੀ। ਉਹਨਾਂ ਨੂੰ ਬਹੁਤ ਸ਼ੌਂਕ ਹੁੰਦਾ ਸੀ। ਉਹਨਾਂ ਮੈਨੂੰ ਬਹੁਤ ਜ਼ਿਆਦਾ ਦੱਸੇ, ਮੈਨੂੰ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਦੱਸੀਆਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਦੇ ਉਦੋਂ ਦੇ ਹਾਲਾਤ ਹੁੰਦੇ ਸੀ, ਅਤੇ ਮੈਨੂੰ ਉਸ ਆਪਦੀ ਮਾਂ ਦਾ ਬਹੁਤ ਹੀ ਆਸਰਾ ਅਤੇ ਸਹਾਰਾ ਸੀ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਸਨ, ਸਹੁਰਾ ਸਾਹਿਬ ਸਨ, ਉਹ ਐ ਤੋਂ ਚੌਵੀ ਪੱਚੀ ਸਾਲ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ ਸਨ। ਉਹ ਵੀ ਬਹੁਤ ਠੰਡੇ ਸੁਭਾਅ ਦੇ ਸਨ। ਸਰਦਾਰ ਮੇਜਾ ਸਿੰਘ ਉਹਨਾਂ ਦਾ ਨਾਂ ਸੀ ਅਤੇ ਜਿਹੜੀ ਸਾਡੀ ਸੱਸ ਮਾਂ ਹੈ, ਇਹਨਾਂ ਦਾ ਨਾਂ ਸਰਦਾਰਨੀ ਰੇਸ਼ਮ ਕੌਰ ਹੈ। ਅਤੇ ਇਹ ਸਾਡਾ ਦੋਵੇਂ ਮਾਪੇ, ਮੇਰੇ ਮਾਤਾ ਪਿਤਾ ਅਤੇ ਸੱਸ ਸਹੁਰਾ ਬਹੁਤ ਹੀ ਨੇਕ ਸੁਭਾਅ ਦੇ ਸਨ ਅਤੇ ਇਹਨਾਂ ਨੇ ਸਾਡੀ ਬਹੁਤ ਵਧੀਆ ਪਰਵਰਿਸ਼ ਕੀਤੀ ਸਾਰੇ ਪਰਿਵਾਰ ਦੀ। ਅਤੇ ਲਓ, ਹੁਣ ਤੁਹਾਨੂੰ ਇੱਕ ਅੱਜ ਮੈਂ ਪੰਜਾਬੀ ਲੋਕ ਗੀਤ ਸੁਣਾਉਂਦੀ ਹਾਂ ਅਤੇ ਨਾਲੇ ਤੁਹਾਨੂੰ ਇਹ ਬੇਨਤੀ ਕਰਦੀ ਹਾਂ ਵੀ ਸਾਰੇ ਹੀ ਆਪਣੇ ਸਹੁਰਿਆਂ ਦੀ, ਸੱਸਾਂ ਦੀ ਸੇਵਾ ਕਰਿਆ ਕਰੋ। ਇਹ ਸੇਵਾ ਲੱਭਦੀ ਨਹੀਂ। ਇਹ ਤਾਂ ਉਦੋਂ ਪਤਾ ਲੱਗਦਾ ਹੈ ਜਦੋਂ ਇਸ ਦੁਨੀਆ 'ਤੇ ਉਹ ਨਹੀਂ ਰਹਿੰਦੇ ਵੀ ਉਹਨਾਂ ਦਾ ਪਿਆਰ ਕੀ ਸੀ। ਸੱਸ ਸਹੁਰੇ ਦਾ ਪਿਆਰ ਕੋਈ ਦਿੰਦਾ ਨਹੀਂ ਅਤੇ ਮਾਂ ਪਿਓ ਦਾ ਵੀ ਪਿਆਰ ਕੋਈ ਨਹੀਂ ਦਿੰਦਾ, ਭਾਵੇਂ ਲੱਖਾਂ ਚਾਚੇ ਤਾਏ ਹੋਣ। ਅਤੇ ਆਂਹਦੇ ਆ, ਸੌ ਚਾਚਾ ਅਤੇ ਇੱਕ ਘਿਓ, ਸੌ ਸੌ ਦਾਰੂ ਅਤੇ ਇੱਕ ਘਿਓ, ਸੌ ਚਾਚਾ ਅਤੇ ਇੱਕ ਪਿਓ। ਚਾਚੇ ਤਾਏ ਜਿੰਨੇ ਮਰਜ਼ੀ ਹੋਣ, ਪਰ ਆਪਦੇ ਪਿਓ ਨਾਲ ਦੀ ਰੀਸ ਨਹੀਂ ਹੁੰਦੀ, ਅਤੇ ਸੌ ਪਤਿਓਰੇ ਭਾਵੇਂ ਜਿੰਨੇ ਮਰਜ਼ੀ ਵੀ ਹੋਣ, ਪਰ ਸਹੁਰੇ ਨਾਲ ਦੀ ਰੀਸ ਨਹੀਂ ਹੁੰਦੀ, ਜਿਹੜਾ ਵਿਹੜੇ ਵਿੱਚ ਮੰਜਾ ਡਾਹ ਕੇ ਬਹਿੰਦਾ ਹੈ। ਉਹਨਾਂ ਦੀ ਗੂੜ੍ਹੀ ਛਾਂ ਹੁੰਦੀ ਹੈ। ਜਦੋਂ ਮੁੱਢ ਹਿੱਲਦਾ ਹੈ ਨਾ, ਇੱਕ ਤਰ੍ਹਾਂ ਪੱਤੇ ਤਾਂ ਜ਼ਰੂਰ ਹੀ ਛਣ ਛਣ ਕਰਦੇ ਹਨ, ਕਿਉਂਕਿ ਇਹ ਇੱਕ ਘਰ ਦਾ ਮੁੱਢ ਹੁੰਦਾ ਹੈ। ਅਤੇ ਲਓ, ਹੁਣ ਮੈਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾਉਂਦੀ ਹਾਂ, ਇਹ ਤੁਸੀਂ ਸੁਣੋ। ਅਤੇ ਤੇਰੀ ਜੁਗਨੀ ਦਾ ਗੂੜ੍ਹਾ ਜਿਹਾ ਧਾਗਾ ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦਾ ਗੂੜ੍ਹਾ ਗੂੜ੍ਹਾ ਧਾਗਾ ਵੇ ਚੀਰੇ ਵਾਲਿਆ ਵੀਰਾ। ਸਹੁਰਾ ਹੁੰਦਾ ਏ ਤਖਤਾਂ ਦਾ ਰਾਜਾ ਵੇ ਚੀਰੇ ਵਾਲਿਆ ਵੀਰਾ, ਸਹੁਰਾ ਹੁੰਦਾ ਏ ਤਖਤਾਂ ਦਾ ਰਾਜਾ ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਸੱਸਾਂ ਹੁੰਦੀਆਂ ਨੇ ਫੁੱਲਾਂ ਦੀ ਸੁਗੰਧ ਵੇ, ਵੇ ਚੀਰੇ ਵਾਲਿਆ ਵੀਰਾ। ਸੱਸਾਂ ਹੁੰਦੀਆਂ ਨੇ ਫੁੱਲਾਂ ਦੀ ਸੁਗੰਧ ਵੇ, ਵੇ ਵੀ ਚੀਰੇ ਵਾਲਿਆ ਵੀਰਾ। ਤੇਰੀ ਗੁ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਬਾਬੁਲ ਮਿਲਦਾ ਤੇ ਪੈ ਜਾਂਦੀ ਠੰਡ ਵੇ, ਵੇ ਚੀਰੇ ਵਾਲਿਆ ਵੀਰਾ। ਬਾਬੁਲ ਮਿਲਦਾ ਤੇ ਪੈ ਜਾਂਦੀ ਠੰਡ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਮਾਵਾਂ ਮਿਲੀਆਂ ਤੇ ਤਕਲੇ ਤੇ ਤੰਦ ਵੇ, ਵੇ ਚੀਰੇ ਵਾਲਿਆ ਵੀਰਾ। ਮਾਵਾਂ ਮਿਲੀਆਂ ਤੇ ਤਕਲੇ ਤੇ ਤੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਵੀਰੇ ਮਿਲਦੇ ਤੇ ਚੜ੍ਹ ਜਾਵੇ ਚੰਦ ਵੇ, ਵੇ ਚੀਰੇ ਵਾਲਿਆ ਵੀਰਾ। ਵੀਰਾ ਮਿਲ ਜੇ ਤਾਂ ਚੜ੍ਹ ਜਾਂਦਾ ਚੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ।
ਭੈਣਾਂ ਮਿਲ ਤਾਂ ਭੈਣਾਂ ਮਿਲ ਜੇ ਤਾਂ ਮਿੱਠੀ ਗਲ ਕੰਦ ਵੇ, ਵੇ ਚੀਰੇ ਵਾਲਿਆ ਵੀਰਾ। ਭੈਣਾਂ ਮਿਲ ਜੇ ਤਾਂ ਮਿੱਠੀ ਗਲ ਕੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਨਣਦਾਂ ਮਿਲੀਆਂ ਤਾਂ ਗੂੜ੍ਹੇ ਸਰ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਨਣਦਾਂ ਮਿਲੀਆਂ ਤਾਂ ਗੂੜ੍ਹੇ ਸਰ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਜੇਠ ਦਿਓਰ ਤਾਂ ਸ਼ਰੀਕੇ ਦੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਜੇਠ ਦਿਓਰ ਸ਼ਰੀਕੇ ਦਾ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਲਓ ਜੀ, ਇਹ ਨਾ ਬਹੁਤ ਹੀ ਵਿਰਾਗ ਵਾਲਾ ਪੰਜਾਬੀ ਲੋਕ ਗੀਤ ਹੈ, ਕਿਉਂਕਿ ਇਹਦੇ ਵਿੱਚ ਸਾਰੇ ਹੀ ਰਿਸ਼ਤੇ ਹਨ ਅਤੇ ਸਾਰਿਆਂ ਦੇ ਸੰਬੰਧ ਹਨ। ਅਤੇ ਮੈਂ ਇੱਕ ਅੱਜ ਤੁਹਾਨੂੰ ਇਹ ਸੰਬੰਧਾਂ ਬਾਰੇ ਦੱਸਿਆ ਵੀ ਇਹ ਸੰਬੰਧ ਬਹੁਤ ਹੀ ਮਿੱਠੇ ਅਤੇ ਪਿਆਰੇ ਹੁੰਦੇ ਹਨ ਅਤੇ ਇਹਨਾਂ ਦੇ ਬਗੈਰ ਆਪਣਾ ਸਰਦਾ ਨਹੀਂ, ਇਹਨਾਂ ਨਾਲ ਆਪਾਂ ਨੂੰ ਜੁੜ ਮਿਲ ਕੇ ਰਹਿਣਾ ਚਾਹੀਦਾ ਹੈ। ਅਤੇ ਸਾਰੇ ਹੀ ਇਸ ਵੀਡੀਓ ਨੂੰ ਵੇਖਿਓ। ਅਤੇ ਮੇਰੀ ਸੱਸ ਮਾਂ ਇਸ ਦੁਨੀਆ 'ਤੇ ਨਹੀਂ ਰਹੇ ਅਤੇ ਮੇਰੇ ਵੱਲੋਂ ਜੇ ਕੋਈ ਘੱਟ ਵੱਧ ਬੋਲਿਆ ਗਿਆ, ਕਿਉਂਕਿ ਜਦੋਂ ਵੈਰਾਗ ਹੋਵੇ ਘਰ ਦੇ ਵਿੱਚ, ਭਾਵੇਂ ਬਜ਼ੁਰਗ ਜਾਂਦਾ ਹੈ, ਭਾਵੇਂ ਜਵਾਨ ਜਾਂਦਾ ਹੈ, ਅੰਤ ਤਾਂ ਮੌਤ ਹੁੰਦੀ ਹੈ। ਅਤੇ ਤੁਸੀਂ ਇਸ ਨੂੰ ਲਾਇਕ ਸ਼ੇਅਰ ਕਰਨਾ ਅਤੇ ਮੈਨੂੰ ਦਿਓ ਆਗਿਆ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।